ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਪੰਜ ਅਤੇ ਛੇ ਅਕਤੂਬਰ ਦੋ ਹਜ਼ਾਰ ਚੌਵੀ ਦੀ ਦਰਮਿਆਨੀ ਰਾਤ ਨੂੰ ਜਿਹੜੀ ਵਰਖਾ ਹੋਈ ਹੈ, ਉਹਨੇ ਕਈ ਜਗ੍ਹਾ ਨੁਕਸਾਨ ਕੀਤਾ, ਕਈ ਜਗ੍ਹਾ ਚੰਗੀਆਂ ਝੁੱਟੀਆਂ, ਚੰਗੀਆਂ ਕੀ ਮਾੜੀਆਂ ਝੁੱਟੀਆਂ ਲੱਗੀਆਂ ਤੇ ਫਸਲਾਂ ਡਿੱਗੀਆਂ। ਤਾਂ ਡਿੱਗੀਆਂ ਫਸਲਾਂ ਦੇ ਨੁਕਸਾਨ ਸੰਬੰਧੀ ਆਪਾਂ ਅਲੱਗ ਵੀਡੀਓ 'ਚ ਗੱਲ ਕਰਦੇ ਹਾਂ, ਪਰੰਤੂ ਜੋ ਕੁਦਰਤ ਦੇ ਰੰਗ ਹੁੰਦੇ ਆ ਉਸ ਨੂੰ ਦੇਖ ਕੇ ਘਬਰਾਈਦਾ ਨਹੀਂ। ਕੁਦਰਤ ਪਤਾ ਨਹੀਂ ਕਿੰਨਾ ਕੁਛ ਅੱਗੇ ਦੇਣ ਨੂੰ ਬੈਠੀ ਹੈ। ਜਿਵੇਂ ਆਪਾਂ ਪਿਛਲੀ ਵਾਰੀ ਕਣਕ 'ਚ ਦੇਖ ਚੁੱਕੇ ਹਾਂ, ਬਹੁਤ ਸਾਰੇ ਕਿਸਾਨ ਵੀਰ ਪਰੇਸ਼ਾਨ ਹੋ ਰਹੇ ਸੀ, ਸਾਡੀ ਕਣਕ ਡਿੱਗ ਪਈ, ਲੇਕਿਨ ਉਦੋਂ ਵੀ ਬੇਨਤੀ ਕੀਤੀ ਸੀ ਕਿ ਰੱਬ ਦੇ ਰੰਗ ਨੂੰ ਆਪਾਂ ਸਮਝ ਨਹੀਂ ਸਕਦੇ। ਤਾਂ ਉਸ ਤੋਂ ਬਾਅਦ 'ਚ ਨਿਕਲਿਆ ਕੀ ਕਿ ਕਣਕ ਦਾ ਬੰਪਰ ਝਾੜ ਨਿਕਲਿਆ, ਇਹੋ ਜਿਹਾ ਝਾੜ ਨਿਕਲਿਆ ਜਿਹੜਾ ਜਿਹੋ ਜਿਹਾ ਅਜੇ ਤੱਕ ਨਿਕਲਿਆ ਹੀ ਨਹੀਂ ਸੀਗਾ। ਤਾਂ ਇਸ ਕਰਕੇ ਘਬਰਾਓ ਨਹੀਂ। ਤੇ ਆਪਾਂ ਹੁਣ ਗੱਲ ਕਰਦੇ ਹਾਂ ਕਿ ਜਿਹੜਾ ਅੱਠ ਨੌ ਤਰੀਕ ਦੇ ਨੇੜੇ ਆਪਾਂ ਨੂੰ ਇੱਕ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ, ਅੱਠ ਨੌ ਅਕਤੂਬਰ ਦੋ ਹਜ਼ਾਰ ਚੌਵੀ ਦੇ ਨੇੜੇ। ਤਾਂ ਉਹ ਜਿਹੜੀ ਵਰਖਾ ਹੈਗੀ ਹੈ ਕਿੱਥੇ ਕਿੱਥੇ ਕਿਵੇਂ ਹੋ ਸਕਦੀ ਹੈ, ਉਹਦੇ ਸੰਬੰਧ ਵਿੱਚ ਆਪਾਂ ਗੱਲ ਕਰਦੇ ਹਾਂ। ਠੀਕ ਹੈ, ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਇਹ ਪੱਛਮੀ ਡਿਸਟਰਬੈਂਸ ਹੈ ਜਿਹੜਾ ਕਿ ਅੱਗੇ ਤੁਹਾਡੇ ਏਰੀਆ ਨੂੰ ਵੱਧ ਰਿਹਾ। ਭਾਵੇਂ ਕਿ ਪਾਕਿਸਤਾਨ ਦੇ ਉੱਪਰ ਜ਼ਿਆਦਾ ਅਸਰ ਪਾ ਰਿਹਾ, ਸਾਡੇ ਇੱਥੇ ਬਹੁਤ ਘੱਟ ਅਸਰ ਪਾ ਰਿਹਾ, ਪਰੰਤੂ ਫਿਰ ਵੀ ਜਿਹੜੇ ਆਹ ਦਿਨ ਹੁੰਦੇ ਆ ਨਾ, ਇਹ ਜਦੋਂ ਆਪਣਾ ਮਾਨਸੂਨ ਸੀਜ਼ਨ ਚੱਲਦਾ ਹੁੰਦਾ ਉਦੋਂ ਪੂਰੀ ਸੰਭਾਵਨਾ ਹੁੰਦੀ ਮੀਂਹ ਪੈਣ ਦੀ, ਲੇਕਿਨ ਮੀਂਹ ਆ ਕੇ ਟਲ ਜਾਂਦਾ ਹੈ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਕੀ ਹੈ, ਜਦੋਂ ਫਸਲਾਂ ਖਰਾਬ ਹੋਣੀਆਂ ਹੁੰਦੀਆਂ ਤਾਂ ਉਦੋਂ ਥੋੜ੍ਹੀ ਜਿਹੀ ਸੰਭਾਵਨਾ ਹੁੰਦੀ ਹੈ ਤੇ ਜ਼ਿਆਦਾ ਏਰੀਆ ਕਵਰ ਹੋ ਜਾਂਦਾ ਹੈ। ਭਾਵੇਂ ਕਿ ਵਰਖਾ ਦਾ ਏਰੀਆ ਬਹੁਤ ਘੱਟ ਕਵਰ ਕਰ ਰਹੀ ਹੈ, ਲੇਕਿਨ ਫਿਰ ਵੀ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਜਿਹੜਾ ਕੈਪ ਇੰਡੈਕਸ ਹੈ ਕੱਲ੍ਹ ਵਰਗਾ ਤਾਂ ਹੈ ਨਹੀਂਗਾ। ਜਿਵੇਂ ਹੁਣ ਆਹ ਇਹ ਫੈਜ਼ਾਬਾਦ, ਪਟਨਾ, ਪੂਨੀਆ, ਇਹ ਤਾਂ ਮਾੜਾ ਹਾਲ ਹੈ ਨਾ, ਕਿਉਂ ਹੜ੍ਹ ਪਹਿਲਾਂ ਹੀ ਆਏ ਹੋਏ ਬਿਹਾਰ ਦੇ ਵਿੱਚ ਹੜ੍ਹ, ਅਤੇ ਕੁਛ ਪੂਰਬੀ ਯੂਪੀ ਦਾ ਹਿੱਸਾ ਜਿਹੜਾ ਹੜ੍ਹਾਂ ਨੇ ਖਰਾਬ ਕੀਤਾ ਹੋਇਆ, ਤਾਂ ਲੋਕਾਂ ਦੇ ਹਾਲਾਤ ਮਾੜੇ ਨੇ। ਉੱਥੇ ਫਿਰ ਦੁਬਾਰਾ ਦੇਖੋ ਕੈਪ ਇੰਡੈਕਸ ਕਿੰਨਾ ਜ਼ਿਆਦਾ ਹੈਗਾ, ਪੂਰਨੀਆ ਤੇਤੀ ਸੌ ਛਪੰਜਾ ਕੈਪ ਇੰਡੈਕਸ ਹੋਇਆ ਪਿਆ। ਸਾਡੇ ਕੱਲ੍ਹ ਦੋ ਹਜ਼ਾਰ ਤੋਂ ਉੱਪਰ ਕੈਪ ਇੰਡੈਕਸ ਸੀ, ਅੱਜ ਇੱਕ ਹਜ਼ਾਰ ਦੇ ਨੇੜੇ ਤੇੜੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਅੱਠ ਨੌ ਦੇ ਨੇੜੇ ਬਣੇ ਰਹਿਣ ਦੀ ਸੰਭਾਵਨਾ ਹੈ। ਬਾਕੀ ਫਿਰ ਵੀ ਕੈਪ ਇੰਡੈਕਸ ਹਾਈ ਹੈ, ਜਿਹਦੇ ਕਰਕੇ ਗਰਜ ਚਮਕ ਵਾਲੇ ਜੋ ਬੱਦਲ ਬਣ ਕੇ ਤੇਜ਼ ਹਵਾ ਦੀਆਂ ਕਿਰਿਆਵਾਂ ਹੋ ਸਕਦੀਆਂ। ਪਿਛਲੀ ਬੀਤੀ ਰਾਤ ਵੀ ਇੱਕ ਦੀ ਜਗ੍ਹਾ 'ਤੇ ਗੜਿਆਂ ਦੀ ਹਲਕੀ ਫੁਲਕੀ ਕਾਰਵਾਈ ਹੋਈ ਹੈ, ਉਹੋ ਜਿਹੀ ਕਾਰਵਾਈ ਹੋਣ ਦੀ ਸੰਭਾਵਨਾ। ਮਤਲਬ ਜਿਹੋ ਜਿਹੀ ਰਾਤ ਕਾਰਵਾਈ ਹੋਈ ਹੈ, ਇਸੇ ਤਰੀਕੇ ਦਾ ਇੱਕ ਸਿਸਟਮ ਅੱਗੇ ਆ ਸਕਦਾ ਹੈ, ਪਰੰਤੂ ਉਹ ਏਰੀਆ ਘੱਟ ਪ੍ਰਭਾਵਿਤ ਕਰੇਗਾ। ਆਪਾਂ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਦੇਖ ਲਈਏ, ਭਾਰਤੀ ਮੌਸਮ ਵਿਭਾਗ ਦਾ ਤਾਂ ਕਹਿਣਾ ਹੈ, ਦਿੱਲੀ ਵਾਲੇ ਤਾਂ ਸਿੱਧਾ ਹੀ ਕਹਿ ਗਏ ਕਿ ਇਹਦੀ ਇਹ ਉੱਤਰ ਪੱਛਮ ਭਾਰਤ ਦੇ ਵਿੱਚ ਇੱਕ ਹਫ਼ਤੇ ਤੱਕ ਕੋਈ ਮੇਜਰ ਚੇਂਜ ਨਹੀਂ ਹੈਗੀ, ਕਿਉਂਕਿ ਇਹ ਇਹਨਾਂ ਦੇ ਹਿਸਾਬ ਦੇ ਅਨੁਸਾਰ ਕਿ ਇਹਦਾ ਇੱਕ ਨਿੱਕਾ ਜਿਹਾ ਸਿਸਟਮ ਹੈ, ਪਰੰਤੂ ਸਾਡਾ ਜਿਹੜੀ ਫਸਲ ਹੈ ਉਹ ਜਿਹੜੇ ਸਿਸਟਮ 'ਤੇ ਅਸੀਂ ਖੜ੍ਹੇ ਹਾਂ ਇਸ ਸਮੇਂ ਇੱਕ ਨਿੱਕੀ ਜਿਹੀ ਜਿਹੜੀ ਹੈਗੀ ਹੈ ਫੂਕ ਵੀ ਰੱਬ ਮਾਰ ਦਿੰਦਾ ਤਾਂ ਸਾਡੀ ਫਸਲ ਦਾ ਨੁਕਸਾਨ ਕਰ ਦਿੰਦੀ ਹੈ। ਮਾਨਸੂਨ ਕਾਫੀ ਪਿੱਛੇ ਹਟ ਗਈ ਹੈ ਜਿਵੇਂ ਤੁਸੀਂ ਦੇਖ ਰਹੇ ਹੋ, ਅਤੇ ਇਹ ਸਾਰਾ ਏਰੀਆ ਕਲੀਅਰ ਹੋ ਗਿਆ। ਗੁਜਰਾਤ ਦਾ ਕਾਫੀ ਹਿੱਸਾ ਨਿਕਲ ਗਿਆ, ਅੱਧੇ ਮੱਧ ਪ੍ਰਦੇਸ਼ ਦੇ ਤੋਂ ਇਹ ਪੂਰਬੀ ਯੂਪੀ ਦਾ ਕੁਝ ਹਿੱਸਾ ਰਹਿ ਗਿਆ। ਤਾਂ ਅਗਲੇ ਦੋ ਤਿੰਨ ਦਿਨ 'ਚ ਹੋਰ ਮਾਨਸੂਨ ਤੇਜ਼ੀ ਨਾਲ ਵਿਡਰਾਲ ਹੋਏਗਾ। ਜੇਕਰ ਅਸੀਂ ਇਹ ਮਾਡਲ ਦੇਖਦੇ ਹਾਂ ਤਾਂ ਸਾਨੂੰ ਇਹ ਮਾਡਲ ਇਹ ਸ਼ੋਅ ਕਰਦੇ ਨੇ ਕਿ ਭਾਈ ਜਿਹੜੀ ਵਰਖਾ ਹੈਗੀ ਹੈ ਉਹ ਹੋ ਸਕਦੀ ਹੈ। ਅੱਠ ਤਰੀਕ ਨੂੰ ਵਰਖਾ ਇੱਕਾ ਦੁੱਕਾ ਥਾਵਾਂ 'ਤੇ ਹੋ ਸਕਦੀ ਹੈ, ਜਾਂ ਅੱਠ ਅਤੇ ਨੌ ਦੇ ਦਰਮਿਆਨ ਕਰ ਲਓ ਕਿ ਵਰਖਾ ਜਿਹੜੀ ਹੈਗੀ ਹੈ ਬਾਰਡਰ ਦੇ ਨਾਲ ਨਾਲ ਕੁਛ ਉੱਤਰੀ ਜ਼ਿਲ੍ਹੇ ਅਤੇ ਕੁਛ ਮਾਲਵੇ ਦੇ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ।
ਦਸ ਤਰੀਕ ਨੂੰ ਵੀ ਵਰਖਾ ਹੋ ਸਕਦੀ ਹੈ ਕਿ ਤੁਹਾਡੇ ਅੱਠ, ਨੌ, ਦਸ ਦੇ ਦਰਮਿਆਨ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ, ਜਾਂ ਅੱਠ ਨੂੰ ਹੋ ਜੇ, ਨੌ ਨੂੰ ਹੋ ਜੇ, ਦਸ ਨੂੰ ਹੋ ਜੇ, ਠੀਕ ਹੈ। ਫਿਰ ਇਸ ਦੇ ਨੇੜੇ ਇੱਕ ਤੇਰਾਂ ਨੂੰ ਹਲਕੀ ਜਿਹੀ ਸੰਭਾਵਨਾ ਫਿਰ ਬਣਦੀ ਹੈ ਕਿ ਇੱਕ ਦੋ ਥਾਵਾਂ ਦੇ ਉੱਤੇ, ਤਾਂ ਉਹ ਆਪਾਂ ਬਾਅਦ 'ਚ ਦੇਖਾਂਗੇ, ਠੀਕ ਹੈ। ਇਹ ਜੇ ਅਸੀਂ ਦੂਸਰਾ ਮਾਡਲ ਦੇਖਦੇ ਹਾਂ ਤਾਂ ਇਹ ਸਾਨੂੰ ਅੱਜ ਸੱਤ ਤਰੀਕ ਨੂੰ ਵੀ ਮੀਂਹ ਦਿਖਾਉਂਦਾ, ਕੱਲ੍ਹ ਨੂੰ ਇੱਕਾ ਦੁੱਕਾ ਥਾਵਾਂ ਤੇ। ਇਸ ਤੋਂ ਬਾਅਦ ਦੇ ਵਿੱਚ ਨੌ ਤਰੀਕ ਨੂੰ ਜਿਹੜਾ ਹੈਗਾ ਕੋਈ ਥਾਵਾਂ ਦੇ ਉੱਪਰ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਉੱਪਰ ਨੂੰ ਮੀਂਹ ਦਿਖਾਉਂਦਾ ਹੈਗਾ ਤੇ ਦਸ ਤਰੀਕ ਨੂੰ ਵੀ ਜਿਹੜਾ ਹੈਗਾ ਪੰਜਾਬ ਦੇ ਮਾਲਵੇ ਦੇ ਵਿੱਚ ਮੀਂਹ ਦਿਖਾਉਂਦਾ। ਮਤਲਬ ਕਿ ਅਸੀਂ ਇਹ ਅੱਗੇ ਜ਼ਿਲ੍ਹੇਵਾਰ ਵੀ ਦੇਖਾਂਗੇ ਆਪਾਂ, ਸੰਭਾਵਨਾ ਹੈਗੀ ਹੈ ਕਿ ਅਲੱਗ-ਅਲੱਗ ਸਿਸਟਮ ਮੀਂਹ ਦਿਖਾ ਰਹੇ ਹੈ ਕਿ ਮੀਂਹ ਪੈ ਸਕਦਾ। ਮੀਂਹ ਦੇ ਵਿੱਚ ਜਿਵੇਂ ਰਾਤ ਹੋਇਆ ਸੀ ਤੇਜ਼ ਹਵਾ ਨਾਲ ਕਿਤੇ ਮੀਂਹ ਇਹ ਪੈ ਸਕਦਾ ਤੇ ਇੱਕਾ ਦੁੱਕਾ ਥਾਵਾਂ ਤੇ ਕਿਹੜੇ ਗੜੇ ਵਗੈਰਾ ਇਹਨਾਂ ਦਿਨਾਂ 'ਚ ਹੋ ਜਾਂਦਾ, ਉਹ ਆਪਾਂ ਕਹਿ ਇਹ ਨਹੀਂ ਕਹਿ ਸਕਦੇ ਨਹੀਂ ਹੋ ਸਕਦਾ। ਜੇ ਮੌਸਮ ਦੇਖੋਗੇ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਇੱਥੇ ਅੱਠ ਅਤੇ ਨੌ ਦੇ ਦਰਮਿਆਨ ਸੰਭਾਵਨਾ ਬਣੀ ਰਹੇਗੀ ਕਿ ਪੱਚੀ ਕੁ ਪਰਸੈਂਟ ਹਿੱਸੇ ਦੇ ਵਿੱਚ ਹਲਕੀ ਵਰਖਾ ਹੋ ਸਕਦੀ ਹੈ। ਦੇਖੋ ਪੱਚੀ ਪਰਸੈਂਟ ਹਿੱਸਾ ਜ਼ਿਆਦਾ ਨਹੀਂ ਹੈ, ਇਹ ਆਈਸੋਲੇਟਡ ਇਹਨੇ ਕਿਹਾ ਹੈ। ਆਈਸੋਲੇਟਡ ਮਤਲਬ ਹੈਗਾ ਇੱਕ ਤੋਂ ਲੈ ਕੇ ਪੱਚੀ ਪਰਸੈਂਟ ਹਿੱਸੇ, ਬਹੁਤ ਘੱਟ ਏਰੀਏ ਦੇ ਵਿੱਚ ਵਰਖਾ ਇਹਨਾਂ ਨੇ ਕਿਹਾ, ਲੇਕਿਨ ਹੋ ਸਕਦੀ ਹੈ ਜੀ ਕਿਤੇ ਤੇਜ਼ ਹਵਾ ਦੇ ਬੁੱਲੇ ਵੀ ਆ ਸਕਦੇ ਹੈ। ਇਹ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇੱਥੇ ਅੱਠ ਨੌ, ਅੱਠ ਨੌ ਈਵਨ ਕਿ ਦਸ ਦੀ ਸਵੇਰ ਤੱਕ ਲੈ ਜਾਓ ਤੁਸੀਂ, ਅੱਠ ਨੌ ਦਸ ਦੇ ਦਰਮਿਆਨ ਪੱਚੀ ਕੁ ਪਰਸੈਂਟ ਹਿੱਸੇ ਦੇ ਵਿੱਚ ਵਰਖਾ ਹੋ ਸਕਦੀ ਹੈ। ਇਹ ਜੇ ਤੁਸੀਂ ਅਗਲੇ ਜ਼ਿਲ੍ਹੇ ਦੇਖੋਗੇ ਆਪਣਾ ਲੁਧਿਆਣਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਪਟਿਆਲਾ, ਇੱਥੇ ਨੌ ਤਰੀਕ ਨੂੰ ਮੀਂਹ ਪੈ ਸਕਦਾ। ਮਾਨਸਾ ਅੱਠ ਅਤੇ ਨੌ ਦੇ ਦਰਮਿਆਨ ਮੀਂਹ ਪੈ ਸਕਦਾ। ਫਤਿਹਗੜ੍ਹ ਸਾਹਿਬ, ਰੂਪਨਗਰ, ਇਹ ਜਿਹੜਾ ਹੈਗਾ ਐਸ ਐਸ ਨਗਰ, ਇੱਥੇ ਬਹੁਤ ਘੱਟ ਸੰਭਾਵਨਾ ਹੈ ਮੀਂਹ ਦੀ, ਹੋ ਸਕਦਾ ਇੱਥੇ ਵਰਖਾ ਨਾ ਹੀ ਹੋਵੇ, ਚੰਗੀ ਗੱਲ ਹੈ, ਤੇ ਵਾਰਨਿੰਗ ਕੋਈ ਨਹੀਂ ਹੈਗੀ। ਜੇ ਚੰਡੀਗੜ੍ਹ ਦੀ ਗੱਲ ਕਰੋ, ਚੰਡੀਗੜ੍ਹ ਆਮ ਤੌਰ ਤੇ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈ। ਹਰਿਆਣੇ ਦਾ ਜ਼ਿਆਦਾਤਰ ਹਿੱਸਾ ਖੁਸ਼ਕ ਰਹੇਗਾ, ਫਿਰ ਵੀ ਕਿਤੇ ਇੱਕਾ ਦੁੱਕਾ ਯਮੁਨਾ ਨਗਰ ਜਿਵੇਂ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਠੀਕ ਹੈ, ਇਹ ਇਹੋ ਜਿਹੇ ਏਰੀਏ ਦੇ ਵਿੱਚ ਕਿਤੇ ਕਾਰਵਾਈ ਹੋ ਸਕਦੀ ਹੈ। ਸਿਰਸਾ ਹੋ ਸਕਦੀ, ਫਤਿਹਾਬਾਦ, ਹਿਸਾਰ ਤੇ ਇਹਨਾਂ ਏਰੀਏ ਦੇ ਵਿੱਚ ਵਰਖਾ ਦੀ ਕਾਰਵਾਈ ਹੋ ਸਕਦੀ। ਫਿਰ ਜ਼ਿਆਦਾਤਰ ਏਰੀਆ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈ। ਇਹ ਪ੍ਰੋਬਲਮ ਕਿੱਥੇ ਕ੍ਰੀਏਟ ਹੁੰਦੀ ਹੈ? ਪ੍ਰੋਬਲਮ ਇੱਥੇ ਹੁੰਦੀ ਹੈ ਕਿ ਜਦੋਂ ਇਹ ਆਪਣਾ ਕੈਪ ਇੰਡੈਕਸ ਨੂੰ ਕਰਨਾਲ ਦਾ ਦੇਖੋ ਨੌ ਤਰੀਕ ਨੂੰ ਬਾਰਾਂ ਸੌ ਬਿਆਸੀ ਕੈਪ ਇੰਡੈਕਸ ਹੈ, ਬਾਰਾਂ ਸੌ ਬਿਆਸੀ ਕੈਪ ਇੰਡੈਕਸ ਹੈ ਤੇ ਫਿਰ ਗਰਜ ਚਮਕ ਵਾਲੇ ਬੱਦਲ ਵੀ ਬਣ ਗਏ, ਤੇਜ਼ ਹਵਾ ਵੀ ਆਊਗੀ, ਠੀਕ ਹੈ। ਭਾਵੇਂ ਕਿ ਦਿੱਲੀ ਵਾਲੇ, ਚੰਡੀਗੜ੍ਹ ਵਾਲੇ ਕੋਈ ਜ਼ਿਆਦਾ ਵਰਖਾ ਨਹੀਂ ਦਿਖਾ ਰਹੇ, ਪਰੰਤੂ ਇਹੋ ਜਿਹੀਆਂ ਚੀਜ਼ਾਂ ਜਦੋਂ ਬਣਦੀਆਂ ਤਾਂ ਇਹ ਜਿਹੜਾ ਹੈਗਾ ਤੁਹਾਡੇ ਨੁਕਸਾਨ ਕਰ ਸਕਦੀਆਂ। ਤਾਂ ਹੁਣ ਕੈਪ ਇੰਡੈਕਸ ਦੇਖੋ ਦਿੱਲੀ ਤੋਂ ਲੈ ਕੇ ਇਸ ਤਰੀਕੇ ਨਾਲ ਚੱਲਦਾ ਸਾਰੇ ਅੱਗੇ ਤੱਕ, ਪਾਣੀਪਤ ਦੇ ਵਿੱਚ ਵੀ ਹਾਈ ਹੈਗਾ, ਸਹਾਰਨਪੁਰ ਚ ਆ ਗਈ, ਪਟਿਆਲਾ, ਬਠਿੰਡਾ, ਸਿਰਸਾ, ਸੂਰਤਗੜ੍ਹ, ਲੁਧਿਆਣਾ, ਬਹਾਵਲ ਨਗਰ, ਗੁਰਦਾਸਪੁਰ, ਸਾਰੀ ਕੈਪ ਇੰਡੈਕਸ ਜਿਹੜਾ ਹੈਗਾ ਥੋੜ੍ਹਾ ਹਾਈ ਹੈ, ਤਾਂ ਉਹਦੇ ਕਰਕੇ ਦਿੱਕਤ ਹੋ ਸਕਦੀ ਹੈ, ਠੀਕ ਹੈ। ਇਹ ਵਾਰਨਿੰਗ ਕੋਈ ਨਹੀਂ ਹੈਗੀ। ਆਪਾਂ ਗੱਲ ਕਰੀਏ ਰਾਜਸਥਾਨ ਦੀ, ਰਾਜਸਥਾਨ ਦੇ ਵਿੱਚ ਵੀ ਵਾਰਨਿੰਗ ਕੋਈ ਨਹੀਂ ਜਾਰੀ ਹੋਈ, ਪਰੰਤੂ ਭਾਰਤੀ ਮੌਸਮ ਵਿਭਾਗ ਦੇ ਜੈਪੁਰ ਕੇਂਦਰ ਦਾ ਕਹਿਣਾ ਹੈ ਕਿ ਅੱਠ ਅਕਤੂਬਰ ਨੂੰ ਇਹ ਸ਼੍ਰੀ ਗੰਗਾਨਗਰ ਹਨੂੰਮਾਨਗੜ੍ਹ ਦੇ ਵਿੱਚ, ਨੌ ਅਕਤੂਬਰ ਨੂੰ ਗੰਗਾਨਗਰ, ਹਨੂੰਮਾਨਗੜ੍ਹ, ਚੂਰੂ, ਝੁੰਝਨੂ, ਸੀਕਰ, ਜੈਪੁਰ, ਦੌਸਾ, ਹੈ ਨਾ, ਇਹ ਆਹ ਸਾਰਾ ਏਰੀਆ ਜਿਹੜਾ ਹੈਗਾ ਇੱਧਰ ਵਰਖਾ ਹੋ ਸਕਦੀ ਹੈ। ਭਾਵੇਂ ਕਿ ਕੁਝ ਮਾਡਲ ਇਹ ਵੀ ਦਿਖਾ ਰਹੇ ਹੈ ਕਿ ਇਹ ਜਿਹੜੀ ਵਰਖਾ ਹੈਗੀ ਹੈ ਜੈਸਲਮੇਰ ਤੋਂ ਨਾਲ ਨਾਲ ਬੀਕਾਨੇਰ ਦੇ ਨਾਲ ਨਾਲ ਏਰੀਆ ਜਿਹੜਾ ਹੈਗਾ ਘੜਸਾਣਾ, ਰਾਏ ਸਿੰਘ ਨਗਰ, ਇਸ ਏਰੀਆ ਨੂੰ ਵੀ ਕਵਰ ਕਰ ਸਕਦੀ ਹੈ, ਤਾਂ ਤੇਜ਼ ਵਰਖਾ ਇਹ ਹਵਾ ਦੇ ਨਾਲ ਵਰਖਾ ਹੋ ਸਕਦੀ ਹੈ। ਇਹ ਅੱਗੇ ਜੰਮੂ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਪੱਛਮੀ ਯੂਪੀ ਪੱਛਮੀ ਯੂਪੀ ਦੇ ਵਿੱਚ ਵੀ ਬਹੁਤ ਥੋੜ੍ਹੇ ਏਰੀਏ ਦੇ ਵਿੱਚ ਵਰਖਾ ਹੋ ਸਕਦੀ ਹੈ। ਠੀਕ ਹੈ, ਕੁੱਲ ਮਿਲਾ ਕੇ ਨਾ ਤਾਂ ਕੋਈ ਅੱਗੇ ਮੌਸਮ 'ਚ ਵੱਡਾ ਪਰਿਵਰਤਨ ਹੈ, ਇਹ ਨਾ ਤਾਂ ਕੋਈ ਤਾਪਮਾਨ 'ਚ ਵੱਡਾ ਪਰਿਵਰਤਨ ਹੈ ਤੇ ਨਾ ਹੀ ਕੋਈ ਮੌਸਮ ਦੇ ਵਿੱਚ ਵੱਡੀ ਕਾਰਵਾਈ ਹੈ। ਠੀਕ ਹੈ, ਪਰੰਤੂ ਦਿੱਕਤ ਜਿਹੜੀ ਸਾਡੀ ਦਿੱਕਤ ਉਹ ਹੈਗੀ ਹੈ, ਸਾਡੀਆਂ ਫਸਲਾਂ ਪੱਕਣ ਨੂੰ ਤਿਆਰ ਹੈ, ਵੱਢਣ ਦੇ ਨੇੜੇ ਹੈ, ਤਾਂ ਇਸ ਸਮੇਂ ਜਿਹੜੇ ਕਿ ਨਿੱਕੇ ਨਿੱਕੇ ਸਿਸਟਮ ਹੈਗੇ ਆ ਜਿਹਦੇ 'ਚ ਤੇਜ਼ ਜਿਵੇਂ ਰਾਤ ਹਨੇਰੀ ਆਈ ਸੀ, ਜੇ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਉਹ ਜਿਹੜੇ ਹੈਗੇ ਆ ਕੁਝ ਇਸ ਏਰੀਏ 'ਚ, ਭਾਵੇਂ ਕਿ ਏਰੀਆ ਸੀਮਿਤ ਕਵਰ ਕਰਦੀ ਹੈ। ਹੁਣ ਮੇਰੇ ਪਿੰਡ 'ਤੇ ਰਾਤ ਹਨੇਰੀ ਜ਼ਰੂਰ ਚੱਲੀ, ਵਰਖਾ ਬੂੰਦਾਬਾਂਦੀ ਹੋਈ ਹੈ, ਲੇਕਿਨ ਮੇਰੇ ਪਿੰਡ ਤੋਂ ਪੰਦਰਾਂ ਕਿਲੋਮੀਟਰ ਤੇ ਜਿਹੜਾ ਹੈਗਾ ਬਹੁਤ ਚੰਗੀ ਵਰਖਾ ਕਰ ਗਿਆ, ਬਹੁਤ ਮਤਲਬ ਕਿ ਵਾਹਵਾ ਮੀਂਹ ਪੈ ਗਿਆ, ਪੂਰੀ ਪੂਰੀ ਸੜਕ ਭਰ ਕੇ ਚੱਲ ਰਹੀ ਸੀਗੀ। ਤਾਂ ਮਤਲਬ ਕਿ ਹਾਲਾਤ ਇਹਨਾਂ ਦਿਨਾਂ ਦੇ ਇਸ ਤਰ੍ਹਾਂ ਦੇ ਹੀ ਹੁੰਦੇ ਹੈ। ਤਾਂ ਪ੍ਰਮਾਤਮਾ ਮਿਹਰ ਰੱਖਣ, ਸਰਬੱਤ ਦਾ ਭਲਾ ਕਰਨ, ਤੁਹਾਡੀਆਂ ਫਸਲਾਂ ਸੁਰੱਖਿਅਤ ਰਹਿਣ। ਪੱਕੀ ਹੋਈ ਫਸਲ ਜਦੋਂ ਡਿੱਗ ਪੈਂਦੀ ਹੈ ਤਾਂ ਉਹਦੇ ਵਿੱਚ ਪਾਣੀ ਨਾ ਖੜ੍ਹਾ ਹੋਵੇ ਤਾਂ ਫਸਲ ਦਾ ਕੋਈ ਬਹੁਤਾ ਨੁਕਸਾਨ ਨਹੀਂ ਹੁੰਦਾ। ਸਾਡੇ ਨਾਲ ਇੱਕ ਵਾਰੀ ਹੋ ਚੁੱਕਾ ਹੈ, ਇਹ ਇੱਕ ਵਾਰ ਜਿਹੜਾ ਕੰਬਾਈਨ ਖੇਤ 'ਚ ਲਗਾਈ ਝੋਨਾ ਵੱਢਣ ਵਾਸਤੇ, ਅਤੇ ਲੇਕਿਨ ਉਨੀ ਦੇਰ ਨੂੰ ਕੀ ਹੋਇਆ ਕਿ ਇੱਕ ਗੇੜਾ ਕੰਬਾਈਨ ਨੇ ਸੱਤ ਕਿੱਲਿਆਂ ਦਾ ਘੇਰਾ ਵਲਿਆ ਸੀਗਾ ਅਤੇ ਉਸ ਤੋਂ ਬਾਅਦ ਦੇ ਵਿੱਚ ਇੱਕਦਮ ਤੇਜ਼ ਹਨੇਰੀ ਮੀਂਹ ਆ ਗਿਆ, ਕੰਬਾਈਨ ਵਿੱਚੋਂ ਕੱਢਣੀ ਪਈ, ਸਾਰਾ ਖੇਤ ਜਿਹੜਾ ਹੈਗਾ ਪਾਣੀ 'ਚ ਡੁੱਬ ਗਿਆ, ਸਾਰਾ ਝੋਨਾ ਜਿਹੜਾ ਹੈਗਾ ਥੱਲੇ ਵਿਛ ਗਿਆ। ਹਾਲਾਤ ਇਹ ਲੱਗਦੇ ਸੀਗੇ ਕਿ ਵੀ ਐਤਕੀਂ ਰਗੜੇ ਗਏ, ਐਤਕੀਂ ਪੱਲੇ ਕੱਖ ਨਹੀਂ ਪੈਣਾ, ਪਰੰਤੂ ਜਦੋਂ ਵੱਢਿਆ ਤਾਂ ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਪੰਜ ਤੋਂ ਸੱਤ ਮਣ ਦਾ ਨੁਕਸਾਨ, ਉਹ ਵੀ ਕਾਹਦੇ ਕਰਕੇ ਹੋਇਆ ਸੀਗਾ ਕਿ ਜਦੋਂ ਵੱਢਣ ਲੱਗਿਆ ਜਿਹੜਾ ਝੋਨਾ ਥੱਲੇ ਝੜ ਗਿਆ ਉਹਦਾ, ਇਹ ਕਿਉਂਕਿ ਉਹ ਹਾਲਾਤ ਸੀ ਮਾੜੇ, ਸਾਰੇ ਖੇਤ ਦੇ ਵਿੱਚ ਜਿਹੜਾ ਹੈਗਾ ਪਾਣੀ ਹੀ ਬਹੁਤ ਜ਼ਿਆਦਾ ਸੀਗਾ ਅਤੇ ਝੋਨਾ ਜਮਾਂ ਧਰਤੀ ਦੇ ਨਾਲ ਲੱਗ ਗਿਆ ਸੀ। ਲੇਕਿਨ ਅਗਲੇ ਦਿਨ ਜਦੋਂ ਦੇਖਿਆ, ਡੈਡੀ ਕਹਿ ਰਹੇ ਕਿ ਕੋਈ ਕਾਕਾ ਦਾ ਕੁਛ ਨਹੀਂ ਵਿਗੜਦਾ, ਕਿਉਂਕਿ ਝੋਨੇ ਦੇ ਜਿਹੜੇ ਛਿੱਟੇ ਹੈਗੇ ਆ ਉਹ ਜ਼ਮੀਨ 'ਤੇ ਨਹੀਂ ਲੱਗੇ, ਉੱਪਰਲੇ ਪਰਾਲੀ ਦੇ ਉੱਤੇ ਹੀ ਹੈ, ਅਤੇ ਇਹਦੇ ਕਰਕੇ ਬਹੁਤਾ ਨੁਕਸਾਨ ਨਹੀਂ ਹੁੰਦਾ ਹੁੰਦਾ। ਇੰਨਾ ਜ਼ਿਆਦਾ ਘਬਰਾਇਆ ਨਾ ਕਰੋ, ਪਰਮਾਤਮਾ ਉੱਤੇ ਭਰੋਸਾ ਰੱਖਿਆ ਕਰੋ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।